ਸਤਿ ਸ਼੍ਰੀ ਅਕਾਲ, ਮੈਂ ਚਰਨ ਕਮਲ ਸਿੰਘ ਓਲਡ ayurveda ਧੂਰੀ ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਅਗਰ ਮੈਂ ਤੁਹਾਨੂੰ ਕਹਾਂ ਵੀ ਰੋਗਾਂ ਤੋਂ ਬਚਣ ਦਾ ਇੱਕ ਸਾਲ ਦਾ ਤੁਹਾਡਾ ਬੀਮਾ ਹੋ ਜਾਊਗਾ, ਤੇ ਆਹ ਵੀਡੀਓ ਦੇ ਵਿੱਚ ਤੁਹਾਡਾ ਬੀਮਾ ਕਰਾਂਗੇ ਆਪਾਂ, ਰੋਗਾਂ ਤੋਂ ਬਚਣ ਦਾ ਇੱਕ ਸਾਲ ਦਾ ਬੀਮਾ। ਹੋਰ ਬੀਮੇ ਆਪਾਂ ਬਹੁਤ ਕਰਾਉਣੇ ਆ ਨਾ, ਇੰਸ਼ੋਰੈਂਸ ਕਰਾਉਣੇ ਆ ਵੀ ਅਗਰ ਸਾਨੂੰ ਕੋਈ ਰੋਗ ਹੋ ਜੇ, ਕੋਈ ਕੋਈ ਹਸਪਤਾਲ ਜਾਣਾ ਪੈ ਜੇ, ਤਾਂ ਉੱਥੇ ਸਾਡਾ ਜਿਹੜਾ ਬੀਮਾ ਹੋਇਆ ਕੰਮ ਆ ਜਾਊਗਾ। ਚਲੋ ਉਹ ਵੀ ਜ਼ਰੂਰੀ ਹੈ, ਕਰਵਾ ਲੈਣਾ ਚਾਹੀਦਾ ਹੈ ਨਾ, ਕਿਉਂਕਿ ਐਮਰਜੈਂਸੀ ਦਾ ਕੁਛ ਪਤਾ ਨਹੀਂ ਹੁੰਦਾ। ਸੋ ਇੱਕ ਸਾਲ ਤੁਹਾਨੂੰ ਰੋਗ ਨਾ ਲੱਗੇ, ਕੋਈ ਕੋਈ ਬੁਖਾਰ ਨਾ ਹੋਵੇ, ਕੋਈ ਟਾਈਫਾਇਡ ਨਾ ਹੋਵੇ, ਕੋਈ ਚਮੜੀ ਰੋਗ ਨਾ ਹੋਵੇ, ਕੋਈ ਫੋੜਾ ਫਿੰਸੀ ਨਾ ਹੋਵੇ, ਕੋਈ ਵਾਇਰਲ ਨਾ ਹੋਵੇ, ਇੱਥੋਂ ਤੱਕ ਕਿ ਜਿਹੜੇ ਭਿਆਨਕ ਰੋਗ ਹੁੰਦੇ ਨੇ, ਹੁਣ ਉਹਦਾ ਨਾਮ ਤਾਂ ਲੈਂਦਾ ਨਹੀਂ ਮੈਂ, ਜਿਹੜੀ ਬੀਕਾਨੇਰ ਨੂੰ ਟ੍ਰੇਨ ਚੱਲਦੀ ਹੈ, ਉਹ ਵੀ ਤੁਹਾਡੇ ਨੇੜੇ ਤੇੜੇ ਨਾ ਆਵੇ, ਬਚੇ ਰਹੋ। ਸਾਲ ਬਾਅਦ ਫਿਰ ਰਿਪੀਟ ਕਰ ਲਿਓ ਜਿਹੜਾ ਫਾਰਮੂਲਾ ਦੱਸੂਗਾ ਮੈਂ। ਹੁਣ ਖਾ ਲਓ ਅਤੇ ਸਾਲ ਬਾਅਦ ਫਿਰ ਖਾ ਲਿਓ। ਓਨਲੀ ਪੰਦਰਾਂ ਦਿਨ ਖਾਣਾ ਇਹ। ਪੰਦਰਾਂ ਦਿਨ, ਤੁਸੀਂ ਕਹੋਗੇ ਪੰਦਰਾਂ ਦਿਨ ਖਾ ਕੇ ਕਿਵੇਂ ਹੋ ਸਕਦਾ ਇਹ? ਇਹ ਆਯੁਰਵੇਦ ਦੀ ਦੇਣ ਆ। ਆਯੁਰਵੇਦ ਦੇ ਗਿਆਨ ਦੇ ਵਿੱਚੋਂ, ਆਯੁਰਵੇਦ ਦੇ ਭੰਡਾਰ ਦੇ ਵਿੱਚੋਂ ਇੱਕ ਨੁਸਖਾ ਤੁਹਾਨੂੰ ਦੱਸਣ ਲੱਗਿਆ। ਸੋ ਮੇਰਾ ਤਜਰਬਾ ਜਿਹੜਾ ਹੋਇਆ ਹੋਇਆ ਪਿੱਛੇ ਮੇਰੇ ਮੇਰੇ ਪਿਤਾ ਜੀ ਦਾ ਗਿਆਨ ਹੈ, ਆਯੁਰਵੇਦਾਚਾਰੀਆ ਸੀ ਮੇਰੇ ਪਿਤਾ ਜੀ। ਸੋ ਮੇਰੇ ਪਿਤਾ ਜੀ ਦੇ ਗੁਰੂ ਆਯੁਰਵੇਦਾਚਾਰੀਆ ਚਤੁਰਵੇਦੀ ਸੀ। ਸੋ ਇਹ ਜਿਹੜਾ ਸਾਨੂੰ ਮਿਲਿਆ ਹੋਇਆ ਗੁੜ੍ਹਤੀ ਦੇ ਵਿੱਚ ਸਾਡਾ ਖਾਨਦਾਨੀ ਫਾਰਮੂਲਾ ਜਿਹੜਾ ਤੁਹਾਨੂੰ ਦੱਸਣ ਲੱਗਿਆ, ਟ੍ਰੈਡੀਸ਼ਨਲ ਫਾਰਮੂਲਾ ਸਾਡਾ ਕਹਿ ਲਓ, ਸੋ ਜਿਹਦੇ ਨਾਲ ਤੁਸੀਂ ਅਨੇਕ ਰੋਗਾਂ ਤੋਂ ਬਚ ਸਕਦੇ ਹੋ। ਇੱਕ ਸਾਲ ਦਾ ਬੀਮਾ ਹੋ ਜਾਂਦਾ। ਪਹਿਲਾਂ ਮੇਰੇ ਪਿਤਾ ਜੀ ਲੋਕਾਂ ਨੂੰ, ਮਤਲਬ ਸੰਗਤਾਂ ਨੂੰ ਬਣਾ ਬਣਾ ਕੇ ਫਾਰਮੂਲਾ ਹਰ ਸਾਲ ਇਹ ਵੰਡਦੇ, ਗੋਲੀਆਂ ਬਣਾ ਕੇ ਇਹਦੀਆਂ ਵੰਡਦੇ ਫ੍ਰੀ ਦੇ ਵਿੱਚ। ਤੁਸੀਂ ਆਪ ਕਰਨਾ ਕੰਮ ਇਹ, ਆਪ ਕਰੋਗੇ ਤਾਂ ਹਰ ਸਾਲ ਤੁਸੀਂ ਬਣਾਉਂਦੇ ਰਹੋਗੇ। ਕਾਪੀ ਦੇ ਉੱਪਰ ਲਿਖ ਲਓ, ਕਾਪੀ ਪੈਨ ਲੈ ਕੇ ਲਿਖ ਕੇ, ਤੁਸੀਂ ਬਜ਼ੁਰਗ ਹੋ ਜਾਂ ਮੇਰੀ ਉਮਰ ਦੇ ਹੋ ਜਾਂ ਛੋਟੇ ਹੋ ਜਾਂ ਵੱਡੇ ਹੋ, ਲਿਖ ਕੇ ਕਾਪੀ 'ਤੇ ਰੱਖ ਲਓ ਜੀ ਵੀ ਇਹ ਜਿਹੜੀ ਉਹ ਦੂਜੀ ਬਿਮਾਰੀ ਹੁੰਦੀ ਹੈ, ਦੂਜੀ ਬਿਮਾਰੀ ਜਿਹਨੂੰ ਪਿੰਡਾਂ 'ਚ ਆਪਾਂ ਕਹਿੰਦੇ ਹਾਂ, ਵੀ ਉਹ ਬਿਮਾਰੀ ਤੋਂ ਬਚਣ ਵਾਸਤੇ ਅਤੇ ਹਰੇਕ ਰੋਗ ਤੋਂ ਬਚਣ ਵਾਸਤੇ ਇੱਕ ਸਾਲ ਵਾਸਤੇ ਬੀਮਾ ਹੋ ਜਾਊਗਾ ਤੁਹਾਡਾ, ਇੱਕ ਸਾਲ ਕੋਈ ਰੋਗ ਨਹੀਂ ਲੱਗੂਗਾ, ਸਾਨੂੰ ਹਸਪਤਾਲ ਡਾਕਟਰ ਕੋਲ ਨਾ ਜਾਣਾ ਪਵੇ ਛੇਤੀ। ਵੀ ਆਹ ਫਾਰਮੂਲਾ ਜੀ, ਇਹ ਫਾਰਮੂਲਾ ਤੁਸੀਂ ਬਣਾ ਕੇ ਖਾਣਾ, ਕਾਪੀ ਪੈਨ ਲੈ ਕੇ ਲਿਖ ਕੇ ਪ੍ਰਿੰਟ ਕੱਢ ਕੇ ਘਰੇ ਕੰਧ ਦੇ ਉੱਪਰ ਲਾ ਲਓ ਫਰੇਮ ਕਰਾ ਕੇ ਇਹਨੂੰ। ਇਹ ਬਹੁਤ ਵੱਡੀ ਗੱਲ ਆ। ਅਗਰ ਤੁਸੀਂ ਫਰੇਮ ਕਰਾ ਕੇ ਲਗਾ ਲਓਗੇ ਤਾਂ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ, ਆਉਣ ਵਾਲੀਆਂ ਨਸਲਾਂ ਵੀ ਇਹ ਫਾਰਮੂਲੇ ਨੂੰ ਕਰਨਗੀਆਂ ਨਾ, ਤਾਂ ਬਹੁਤ ਹੀ ਵਧੀਆ ਰਹੂਗਾ, ਕਿਉਂਕਿ ਪੰਜਾਬ ਦੇ ਵਿੱਚ ਜਾਂ ਸਾਡੇ ਦੇਸ਼ ਦੇ ਵਿੱਚ ਕਹਿ ਲਓ ਉਹ ਬਿਮਾਰੀ ਬਹੁਤ ਜ਼ਿਆਦਾ ਵੱਧ ਰਹੀ ਹੈ ਨਾ। ਸੋ ਬਚੇ ਰਹੋ ਤੁਸੀਂ। ਹੁਣ ਬਾਹਲੀਆਂ ਗੱਲਾਂ ਨਾ ਕਰੀਏ ਆਪਾਂ। ਫਾਰਮੂਲਾ ਤੁਸੀਂ ਕਾਪੀ ਪੈਨ ਲੈ ਕੇ ਨੋਟ ਕਰ ਲਓ। ਪਹਿਲਾਂ ਮੈਂ ਵੀਡੀਓ ਇਹਦੇ ਬਾਰੇ ਸ਼ੇਅਰ ਕਰੀ ਹੈ। ਸੋ ਇਹ ਮੈਂ ਜਿਹੜਾ ਦੱਸਣ ਲੱਗਿਆ ਨਾ, ਮੇਰੇ ਪਿਤਾ ਜੀ ਦੀ ਬੁੱਕ ਦੇ ਵਿੱਚ ਵੀ ਲਿਖਿਆ ਹੋਇਆ ਫਾਰਮੂਲਾ ਹੈ। ਸੋ ਇਹ ਜਿਹੜਾ ਫਾਰਮੂਲਾ ਤੁਸੀਂ ਖਾਣਾ, ਇਹ ਖਾਣਾ ਹੈਗਾ ਤੁਸੀਂ ਤੀਹ ਮਾਰਚ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਕਰਨਾ। ਪੰਦਰਾਂ ਦਿਨਾਂ ਵਾਸਤੇ ਫੈਮਿਲੀ ਦੇ ਹਰ ਮੈਂਬਰ ਨੂੰ ਖਵਾ ਦਿਓ। ਗੋਲੀਆਂ ਬਣਾ ਲਓ ਇਹਦੀਆਂ, ਗੋਲੀਆਂ ਬਣਾ ਕੇ ਸਿਰਫ ਪੰਦਰਾਂ ਦਿਨ ਖਾਣੀਆਂ ਨੇ। ਬੱਚਿਆਂ ਨੂੰ ਵੀ ਖਵਾਓ। ਸੋ ਬੱਚੇ ਖਾ ਲੈਣਗੇ, ਗੋਲੀ ਨਹੀਂ ਤੋੜ ਕੇ ਦੇ ਦਿਓ ਹੈ ਨਾ, ਅੱਧੀ ਅੱਧੀ ਕਰਕੇ।
ਸਵੇਰੇ ਖਾਲੀ ਪੇਟ ਕੇਸ਼ੀ ਇਸ਼ਨਾਨ ਕਰਕੇ ਸੂਰਜ ਚੜ੍ਹਨ ਤੋਂ ਪਹਿਲਾਂ ਪੰਦਰਾਂ ਦਿਨ ਖਾਣੀਆਂ। ਇਹ ਮਹਾਂਪੁਰਸ਼ਾਂ ਤੋਂ ਮਿਲੇ ਹੋਏ ਫਾਰਮੂਲੇ ਨੇ। ਚੇਤਰ ਸੁਦੀ ਏਕਮ ਤੋਂ ਸ਼ੁਰੂ ਕਰਨਾ ਹੈ। ਚੇਤਰ ਸੁਦੀ ਏਕਮ ਮਤਲਬ ਨਵੇਂ ਸਾਲ ਤੋਂ। ਤੁਸੀਂ ਕਹੋਗੇ ਨਵਾਂ ਸਾਲ ਤਾਂ ਚੱਲ ਗਿਆ ਜੀ, ਨਵਾਂ ਸਾਲ ਤਾਂ ਹਜੇ ਆਉਣਾ, ਦੋ ਹਜ਼ਾਰ ਬਿਆਸੀ ਸ਼ੁਰੂ ਹੋਣਾ, ਵੀਹ ਸੌ ਬਿਆਸੀ ਸ਼ੁਰੂ ਹੋਣਾ। ਇਹ ਕਦੋਂ ਸ਼ੁਰੂ ਹੋਣਾ? ਤੀਹ ਮਾਰਚ ਨੂੰ। ਚੇਤਰ ਸੁਦੀ ਏਕਮ ਤੋਂ ਨਵਾਂ ਸੰਮਤ ਸ਼ੁਰੂ ਹੁੰਦਾ ਦੇਸੀ ਮਹੀਨਿਆਂ ਦੇ ਵਿੱਚ, ਨਵਰਾਤੇ ਸ਼ੁਰੂ ਹੋਣਗੇ ਉਸ ਦਿਨ। ਹੁਣ ਨੋ-, ਨੋਟ ਕਰ ਲਓ ਤਰੀਕ ਤੀਹ ਮਾਰਚ ਦੋ ਹਜ਼ਾਰ ਪੱਚੀ, ਐਤਵਾਰ ਨੂੰ ਇਹ ਸਵੇਰ ਤੋਂ ਖਾਣੀਆਂ ਸ਼ੁਰੂ ਕਰਨੀਆਂ ਗੋਲੀਆਂ। ਹੁਣ ਉਦੋਂ ਪਹਿਲਾਂ ਪਹਿਲਾਂ ਆਪਣੇ ਕੋਲ ਸਮਾਂ ਹੈਗਾ, ਮਹੀਨਾ ਪਿਆ ਵਿੱਚ ਅਜੇ, ਇਹ ਤੁਸੀਂ ਕਰਕੇ ਰੱਖ ਲਓ, ਠੀਕ ਹੈ ਜੀ। ਅਤੇ ਵੀਡੀਓ ਲੰਬੀ ਹੋਈ ਜਾਂਦੀ ਹੈ, ਪਰ ਸ਼ੇਅਰ ਜ਼ਰੂਰ ਕਰੋ, ਬੇਨਤੀ ਹੈ ਮੇਰੀ ਹੈ ਨਾ, ਵੀ ਹੋਰਾਂ ਤੱਕ ਇਹ ਫਾਰਮੂਲਾ ਪਹੁੰਚ ਜੂਗਾ। ਮੈਂ ਪਹਿਲਾਂ ਵੀ ਦੱਸ ਚੁੱਕਿਆ, ਕਹਿ ਚੁੱਕਿਆ, ਫਰੇਮ ਕਰਾ ਕੇ ਇਹਨੂੰ ਰੱਖ ਲਿਓ ਫਾਰਮੂਲੇ ਨੂੰ। ਫਾਰਮੂਲਾ ਤੁਸੀਂ ਨੋਟ ਕਰ ਲਓ ਕੀ ਕੁਛ ਲੈਣਾ ਤੁਸੀਂ। ਨਿੰਮ ਦੇ ਪੱਤੇ ਲੈਣੇ ਆ ਪਝੱਤਰ, ਜਿਹੜੀਆਂ ਮੈਂ ਜੜੀ ਬੂਟੀਆਂ ਦੱਸ ਰਿਹਾ, ਜੋ ਨਿੰਮ ਦੇ ਪੱਤੇ ਨੇ ਜੋ ਵੀ ਦੱਸੂਗਾ, ਇਹਨੂੰ ਚੰਗੀ ਤਰ੍ਹਾਂ ਪਹਿਲਾਂ ਧੋ ਲਿਆ ਕਰੋ, ਕਿਉਂਕਿ ਜੜੀ ਬੂਟੀ ਜਾਂ ਕੋਈ ਵੀ ਪੱਤੇ ਲੈਣੇ ਉਹਨੂੰ ਧੋ ਲੈਣਾ ਚਾਹੀਦਾ, ਕੋਈ ਨਾ ਕੋਈ ਜ਼ਹਿਰੀਲੀ ਚੀਜ਼ ਚੜ੍ਹੀ ਹੋਵੇ ਨਾ। ਨਿੰਮ ਦੇ ਪੱਤੇ ਪਝੱਤਰ, ਕਾਲੀਆਂ ਮਿਰਚਾਂ ਪਝੱਤਰ ਲੈਣੀਆਂ ਨੇ, ਅਤੇ ਕੱਚੀ ਹਲਦੀ ਲੈਣੀ ਆ ਉਹ ਵੀ ਪੰਦਰਾਂ ਗ੍ਰਾਮ, ਅਤੇ ਕਾਲੀ ਤੁਲਸੀ ਦੇ ਪੱਤੇ ਲੈਣੇ ਆ ਪਝੱਤਰ। ਸੋ ਤੁਲਸੀ ਦੇ ਪੱਤੇ ਕਾਲੀ ਦੇ ਨਾ ਮਿਲਣ ਤਾਂ ਤੁਸੀਂ ਹਰੀ ਤੁਲਸੀ ਲੈ ਲਓ, ਹੈ ਨਾ। ਸਾਰੇ ਚੀਜ਼ਾਂ ਲੈ ਕੇ ਇੱਕ ਪੱਥਰ ਦਾ ਕੁੰਡਾ ਲੈ ਲੈਣਾ, ਆਹ ਤਾਂ ਖਰਲ ਆ ਚਲੋ ਆਪਣੇ ਕੋਲ, ਪੱਥਰ ਦਾ ਕੁੰਡਾ ਲੈਣਾ, ਇੱਕ ਨਿੰਮ ਦਾ ਘੋਟਣਾ ਲੈਣਾ। ਨਿੰਮ ਦਾ ਘੋਟਣਾ ਬਾਜ਼ਾਰ 'ਚੋਂ ਤੁਹਾਨੂੰ ਮਿਲ ਜੂ ਜਾਂ ਬਣਵਾ ਲਓ, ਬਥੇਰਾ ਸਮਾਂ ਪਿਆ, ਅਤੇ ਬਣਾਉਣੀ ਕਿਵੇਂ ਤੁਹਾਨੂੰ ਦੱਸਦਾ। ਸੋ ਪੱਥਰ ਦਾ ਕੁੰਡਾ ਤੁਸੀਂ ਲੈ ਕੇ ਘੋਟਣੇ ਨਾਲ ਇਹਨੂੰ ਰਗੜਨਾ ਸਾਰੇ ਚੀਜ਼ਾਂ ਨੂੰ, ਕੁੰਡੇ ਦੇ ਵਿੱਚ ਰਗੜੀ ਜਾਣਾ, ਰਗੜੀ ਜਾਣਾ, ਜਦੋਂ ਵਧੀਆ ਮੁਲਾਇਮ ਰਗੜੀ ਗਈ, ਉਦੋਂ ਬਾਅਦ ਤੁਸੀਂ ਕੰਮ ਕਰਨਾ, ਇੱਕ ਗਲੋ ਵੀ ਲਿਆ ਕੇ ਰੱਖੋ। ਗਲੋ ਦੋ ਚਾਰ ਕਿਲੋ ਪੰਜ ਕਿਲੋ ਲਿਆਓ ਗਲੋ, ਤਾਜ਼ੀ ਗਲੋ। ਗਲੋ ਨੂੰ ਸਾਫ਼ ਸੂਫ ਕਰਕੇ ਨਾ ਧੋ ਲਓ ਇੱਕ ਵਾਰੀ। ਗਲੋ ਦਾ ਤੁਸੀਂ ਪਾਣੀ ਕੱਢਣਾ, ਚਾਹੇ ਤਾਂ ਉਹਨੂੰ ਜੂਸਰ ਦੇ ਵਿੱਚ ਪਾ ਕੇ ਪਾਣੀ ਕੱਢ ਲਓ ਗਲੋ ਦਾ, ਚਾਹੇ ਉਹਨੂੰ ਮਿਕਸੀ 'ਚ ਪੀਸ ਕੇ ਜਾਂ ਕੁੱਟ ਕੇ ਉਹਦਾ ਅਲੱਗ ਤੋਂ ਪਾਣੀ ਕੱਢ ਕੇ ਰੱਖੋ, ਬੋਤਲ 'ਚ ਪਾ ਕੇ ਰੱਖ ਲਓ ਪਾਣੀ, ਫਰਿੱਜ 'ਚ ਰੱਖ ਲਓ। ਉਹ ਆਪਾਂ ਨੇ ਸੱਤ ਦਿਨ ਕੰਮ ਲੈਣਾ ਉਹ ਤੋਂ। ਫਿਰ ਇਹ ਪੱਥਰ ਦੇ ਕੁੰਡੇ ਦੇ ਵਿੱਚ ਜਿਹੜੀ ਚੀਜ਼ਾਂ ਰਗੜੀਆਂ ਨੇ ਉਹਦੇ ਵਿੱਚ ਥੋੜ੍ਹਾ ਜਿਹਾ ਗਲੋ ਦਾ ਪਾਣੀ ਪਾ ਦੇਣਾ, ਫਿਰ ਰਗੜਾ ਲਾ ਦੇਣਾ। ਸਵੇਰੇ ਰਗੜਾ ਲਾ ਦਿਓ ਇੱਕ ਵਾਰੀ, ਦੁਪਹਿਰੇ ਰਗੜਾ ਲਾ ਦਿਓ, ਫਿਰ ਸ਼ਾਮ ਨੂੰ ਰਗੜਾ ਲਾ ਦਿਓ, ਐਂ ਥੋੜ੍ਹਾ ਜਿਹਾ ਰਗੜ ਲਓ ਉਹਨੂੰ। ਇੱਕ ਵਾਰੀ ਸਵੇਰੇ ਪਾਣੀ ਪਾ ਦੇਣਾ ਥੋੜ੍ਹਾ ਜਿਹਾ ਗਲੋ ਦਾ ਉਹਦੇ ਵਿੱਚ, ਫਿਰ ਪਾਣੀ ਖੁਸ਼ਕ ਹੋ ਜੇ ਉਨਾ ਕੁ ਪਾਉਣਾ, ਫਿਰ ਜ਼ਿਆਦਾ ਪਾਣੀ ਨਹੀਂ ਪਾਉਣਾ, ਵੀ ਸ਼ਾਮ ਤੱਕ ਸੁੱਕ ਜੇ ਪਾਣੀ ਉਹ। ਅਗਲੇ ਦਿਨ ਫਿਰ ਸਵੇਰੇ ਪਾਣੀ ਪਾ ਦੇਣਾ ਗਲੋ ਦਾ ਥੋੜ੍ਹਾ ਜਿਹਾ ਜਿਹੜਾ ਆਪਾਂ ਰੱਖਿਆ ਹੋਇਆ। ਸੱਤ ਦਿਨ ਭਾਵਨਾ ਦੇਣੀ ਆ ਗਲੋ ਦੇ ਪਾਣੀ ਦੀ। ਸੱਤ ਦਿਨਾਂ ਬਾਅਦ ਤੁਸੀਂ ਇਹ ਗੋਲੀਆਂ ਬਣਾ ਲੈਣੀਆਂ ਨੇ ਮਟਰ ਦੇ ਦਾਣੇ ਦੇ ਬਰਾਬਰ। ਪੰਦਰਾਂ ਮਤਲਬ ਖੁਰਾਕਾਂ ਬਣਨਗੀਆਂ ਨੇ, ਪੰਦਰਾਂ ਖੁਰਾਕਾਂ ਨੇ ਇਹ ਇੱਕ ਜਾਣੇ ਵਾਸਤੇ ਆਪਣੀ ਏਜ ਦੇ, ਵੱਡੀ ਏਜ ਦੇ ਪੰਦਰਾਂ ਖੁਰਾਕਾਂ ਬਣਨਗੀਆਂ। ਚਾਹੇ ਤਾਂ ਪੰਦਰਾਂ ਗੋਲੀਆਂ ਬਣਾ ਲਓ, ਜੇ ਵੱਡੀ ਗੋਲੀ ਲੱਗਦੀ ਤਾਂ ਫਿਰ ਤੀਹ ਬਣਾ ਲਿਓ, ਹੈ ਨਾ। ਫਿਰ ਦੋ ਗੋਲੀਆਂ ਸਵੇਰੇ ਲੈ ਲਿਆ ਕਰਨੀਆਂ ਨੇ ਖਾਲੀ ਪੇਟ ਤਾਜ਼ੇ ਪਾਣੀ ਨਾਲ, ਗਲਾਸ ਪਾਣੀ ਨਾਲ। ਅਤੇ ਹੁਣ ਤੁਸੀਂ ਕਹੋਗੇ ਬੱਚਿਆਂ ਨੂੰ, ਤਾਂ ਬੱਚਿਆਂ ਨੂੰ ਅੱਧੀ ਡੋਜ਼ ਦੇ ਦਿਓ। ਬੱਚਿਆਂ ਨੂੰ ਜਿਵੇਂ ਪੰਦਰਾਂ ਗੋਲੀਆਂ ਦੀ ਬਜਾਏ ਤੀਹ ਗੋਲੀਆਂ ਬਣਾ ਲਓ, ਦੋ ਬੱਚੇ ਨੇ ਉਹਨਾਂ ਨੂੰ ਪੰਦਰਾਂ ਪੰਦਰਾਂ ਖਵਾ ਦਿਓ।
ਠੀਕ ਹੈ ਜੀ। ਬੱਚੇ ਨੂੰ ਅੱਧੀ ਡੋਜ਼ ਦੇ ਦਿਓ, ਮਤਲਬ ਇੰਨੀ ਡੋਜ਼ ਇਹ ਇੱਕ ਮੈਂਬਰ ਵਾਸਤੇ ਬਣਦੀ ਆ ਵੱਡਿਆਂ ਵਾਸਤੇ। ਸੋ ਇਸ ਹਿਸਾਬ ਨਾਲ ਤੁਸੀਂ ਇਹਨੂੰ ਵੱਧ ਲੈ ਲਿਓ, ਹੈ ਨਾ, ਜਿੰਨੇ ਮੈਂਬਰ ਹੋ। ਇਹ ਬਹੁਤ ਵੱਡੀ ਗੱਲ ਆ ਵੀ ਇੱਕ ਸਾਲ ਅਸੀਂ ਰੋਗਾਂ ਤੋਂ ਬਚ ਸਕਦੇ ਹਾਂ ਥੋੜ੍ਹੀ ਹਿੰਮਤ ਕਰਕੇ। ਬਾਕੀ ਤਾਂ ਜੋ ਡਾਈਟ ਵਗੈਰਾ ਆਪਣੀ ਸਹੀ ਰੱਖੋ, ਹੈ ਨਾ। ਮੈਂ ਪਹਿਲਾਂ ਵੀ ਕਹਿ ਤਾ, ਫਰੇਮ ਕਰਾ ਕੇ ਰੱਖ ਲਓ ਤੁਸੀਂ ਇਹਨੂੰ, ਉੱਥੇ ਲਿਖ ਵੀ ਦਿਓ ਚਾਹੇ ਵੈਦ ਚਰਨ ਕਮਲ ਧੂਰੀ ਵਾਲੇ ਨੇ ਦੱਸਿਆ ਸੀ, ਮੇਰਾ ਨੰਬਰ ਲਿਖ ਦਿਓ ਤਾਂ ਯਾਦ ਰਹਿੰਦਾ। ਨਹੀਂ ਤੁਸੀਂ ਕੋਈ ਗੱਲ ਨਹੀਂ, ਇਹਨੂੰ ਕਰਕੇ ਫਰੇਮ ਰੱਖ ਲਓ, ਹੈ ਨਾ। ਸਾਰੇ ਬੱਚਿਆਂ ਨੂੰ ਕਹਿ ਦਿਓ ਵੀ ਕਰਿਆ ਕਰੋ ਭਾਈ, ਗਾਹਾਂ ਦੀ ਗਾਹਾਂ ਸ਼ੇਅਰ ਕਰੋ। ਪੰਦਰਾਂ ਦਿਨ ਤੁਸੀਂ ਮਤਲਬ ਕਿ ਕੋਈ ਬਾਹਰਲੀ ਖੁਰਾਕ ਨਾ ਖਾਇਓ, ਚੰਗਾ ਰਹੂਗਾ। ਕੋਈ ਜ਼ਿਆਦਾ ਜਿਵੇਂ ਤਲਿਆ ਹੋਇਆ ਨਾ ਖਾਇਓ, ਤੇਲ ਦਾ ਨਾ ਖਾਇਓ, ਮੈਦੇ ਵਾਲੀ ਚੀਜ਼ਾਂ ਨਾ ਖਾਇਓ। ਇੱਕ ਸਾਲ ਵਾਸਤੇ ਤੁਹਾਡਾ ਨਾ ਬਚਾਅ ਹੋ ਜਾਊਗਾ। ਹੋਰ ਵੀਡੀਓ ਲੈ ਕੇ ਜਲਦੀ ਆਊਂਗਾ, ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।